ਅੱਜ ਫੇਰ ਮੈਂ ਲੇਟ ਆਇਆ। ਬੜੀ ਵਾਰ ਕਿਹਾ ਵੀ ਸਫਾਈ ਕਰਕੇ ਰੱਖਿਆ ਕਰ, ਪਰ ਨਹੀਂ ਧਿਆਨ। ਜ਼ਿੰਮੇਵਾਰੀ ਵੀ ਦਿੱਤੀ ਆ, ਕਹਿ ਦਿੰਦੇ ਆ ਵੀ ਕਰ ਲਾਂਗੇ, ਪਰ ਨਹੀਂ। ਸਫਾਈ ਚੱਲ ਰਹੀ ਆ?
ਹਾਂਜੀ ਭਾਜੀ।
ਯਾਰ, ਟਾਈਮ ਨਾਲ ਕਰ ਦਿਆ ਕਰ ਨਾ ਫਿਰ, ਤੈਨੂੰ ਪਤਾ ਕਸਟਮਰ ਦਾ ਵੀ ਟਾਈਮ ਹੋ ਜਾਂਦਾ। ਆ ਕੁਰਸੀ ਸਾਫ਼ ਕੀਤੀ ਹੂੰ?
ਨਹੀਂ ਭਾਜੀ।
ਕੀਤਾ ਕੀ ਆ ਫਿਰ? ਉੱਤੋਂ ਕਸਟਮਰ ਆ ਗਏ ਤੇ ਫਿਰ ਕੀ ਕਰਾਂਗੇ?
ਕਰ ਦਿੰਦੇ ਭਾਜੀ ਸਫਾਈ।
ਕਰਨੀ ਤੂੰ ਸ਼ਾਮ ਨੂੰ ਜਾ ਕੇ, ਜਦੋਂ ਦੁਕਾਨ ਬੰਦ ਕਰਨੀ ਅਸੀਂ। ਚੱਲ ਛੱਡ ਯਾਰ, ਇੱਥੇ ਬਹਿ ਜਾਣਾ ਮੈਂ। ਵੱਡੇ ਭਾਈ ਕਿੱਥੇ ਗਏ ਆ?
ਉਹ ਬੰਬੇ ਦਾ ਗਏ।
ਬੰਬੇ ਗਏ ਆ?
ਹਾਂਜੀ।
ਸਿੱਧੂ ਸਾਹਿਬ?
ਹਾਂਜੀ।
ਦੱਸਿਆ ਨਹੀਂ ਉਹਨਾਂ ਅੱਜ।
ਮਾਲ ਲੈਣ ਗਏ।
Okay okay. ਹੋਰ ਹਿਸਾਬ ਦੇਖਿਆ ਫਿਰ ਕੋਈ?
ਨਹੀਂ, ਹਾਲੇ ਤੱਕ ਨਹੀਂ।
ਅੱਛਾ।
ਉਹ ਸੱਚ, ਸਵੇਰੇ ਪ੍ਰੋਡਕਟ ਲੈਣੇ ਸੀ ਤੇ ਪੇਮੈਂਟ ਆਈ ਜੇ ADVANCE.
ਅੱਛਾ, ADVANCE?
ਹਾਂਜੀ।
ਠੀਕ ਹੈ, ਠੀਕ ਹੈ। ਕਿੰਨੀ ਕੁ ਹੈ ਪੇਮੈਂਟ?
ਚੈੱਕ ਨਹੀਂ, ਵੇਖ ਲਿਓ ਤੁਸੀਂ, ਰੱਖੇ ਜੇ ਉੱਥੇ ਗੱਲੇ 'ਚ।
ਅੱਛਾ, ਨੋਟ ਵੀ ਨਹੀਂ ਕੀਤੀ?
ਨਹੀਂ, ਮੈਂ ਭਾਜੀ ਆਪੇ ਵੇਖ ਲੈਣਗੇ।
ਬਸ ਇਹੋ ਤੇਰੀ ਮੈਨੂੰ ਇਮਾਨਦਾਰੀ ਨਾ ਵਧੀਆ ਲੱਗਦੀ ਆ। ਚਲੋ, ADVANCE ਅੱਜ ਆਈ ਸੀ ਨਾ?
ਹਾਂਜੀ, ਹਾਂਜੀ।
ਓਕੇ ਓਕੇ, ਚੱਲ ਕਰੋ ਤੁਸੀਂ, ਕੋਈ ਨਹੀਂ, ਕਰੋ ਕੰਮ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ। ਇਹ ਸਿੱਧੂ ਇੰਟਰਪ੍ਰਾਈਜ਼?
ਹਾਂਜੀ ਹਾਂਜੀ, ਤੁਸੀਂ ਪੜ੍ਹੇ ਹੋਣਾ ਬਾਹਰ।
ਹਾਂਜੀ ਹਾਂਜੀ।
ਹੋਰ ਸੁਣਾਓ ਜੀ?
ਬਸ ਵਧੀਆ ਜੀ।
ਕੀ ਖਿਦਮਤ ਕਰੀਏ ਜੀ ਤੁਹਾਡੀ?
ਬਸ ਇਹ ਕਿ ਖੁਸ਼ੀਆਂ ਦੇ ਦਿਨ ਆ ਗਏ ਨੇ।
ਵਾਹ ਜੀ ਵਾਹ।
ਪਰਮਾਤਮਾ ਦੀ ਕਿਰਪਾ ਹੋਈ ਆ ਤੇ ਵਿਆਹ ਆ ਗਿਆ ਜੀ।
ਵਾਹ ਜੀ ਵਾਹ, ਫਿਰ ਤੇ ਬਹੁਤ ਮੁਬਾਰਕਾਂ ਜੀ।
ਵਿਆਹ ਆ ਗਿਆ ਤੇ ਮੈਂ ਕਿਹਾ ਵੀ ਮਜੀਠੇ ਦੇ ਵਿੱਚ ਸਭ ਤੋਂ ਜਿਹੜਾ ਮਸ਼ਹੂਰ, ਜਿੱਥੇ ਪ੍ਰੋਡਕਟ ਸਾਰੇ ਮਿਲਦੇ ਆ ਨਾ, ਉਹ ਸਿੱਧੂ ਇੰਟਰਪ੍ਰਾਈਜ਼ ਹੈ।
ਬਿਲਕੁਲ ਜੀ ਬਿਲਕੁਲ। ਐਡਰੈਸ ਦਾ ਤੇ ਤੁਹਾਨੂੰ ਪਤਾ ਹੀ ਆ।
ਹਾਂਜੀ।
ਕੱਥੂ ਨੰਗਲ ਰੋਡ, ਬਾਬਾ ਭਾਈ ਸ਼ੱਲੂ ਜੀ ਮੋੜ ਨੇੜੇ ਸਿੱਧੂ ਐਂਟਰਪ੍ਰਾਈਜ਼ਸ। ਆਓ ਤੇ ਲੈ ਕੇ ਜਾਓ, ਸਸਤੇ ਤੋਂ ਸਸਤਾ ਜੀ।
ਬਸ ਜੀ, ਗੱਲ ਇਹ ਆ ਕਿ A to Z ਆਪਾਂ ਇੱਥੋਂ ਸਾਰੇ ਪ੍ਰੋਡਕਟ ਖਰੀਦ ਲੈਣੇ।
ਅੱਛਾ, ਬੜਾ ਵਧੀਆ ਜੀ ਫਿਰ ਤਾਂ। ਹਾਂ। ਕਿੱਥੋਂ ਆਏ ਤੁਸੀਂ ਜੀ?
ਮੈਂ ਜੀ ਆਪਣਾ ਇੱਥੋਂ ਹੋਲੀ ਸਿਟੀ ਤੋਂ।
ਹੋਲੀ ਸਿਟੀ ਤੋਂ?
ਹਾਂਜੀ।
ਇਹ ਤੇ ਸਾਡੇ ਲਈ ਨਾ ਭਾਗਾਂ ਵਾਲੀ ਗੱਲ ਆ ਜੀ, ਸਾਰਾ ਸ਼ਹਿਰ ਛੱਡ ਕੇ ਤੇ ਤੁਸੀਂ ਸਾਡੇ ਕੋਲ ਆਏ ਜੀ ਮਜੀਠੇ ਦੇ ਵਿੱਚ। ਹਾਂ। ਤੇ ਬੜੀ ਵਧੀਆ ਗੱਲ ਆ। ਵਿਆਹ ਮੁੰਡੇ ਦਾ ਕਿ ਕੁੜੀ ਦਾ?
ਵਿਆਹ ਜੀ ਆਪਣੇ ਬੇਟੇ ਦਾ ਵਿਆਹ ਆ ਤੇ ਆਪਾਂ ਦਾਜ ਲੈਣ ਵਾਲੇ ਚੱਕਰ ਦੇ ਵਿੱਚ ਨਹੀਂ ਹੈਗੇ।
ਅੱਛਾ।
ਆਪਣੀ ਸੋਚ ਨਹੀਂ ਹੈਗੀ।
ਲਓ ਜੀ, ਇਹ ਗੱਲ ਨੂੰ ਸੁਣ ਕੇ ਮੈਂ ਪੈਨ ਛੱਡਤਾ ਜੇ ਆਪਣਾ। ਖਿਆਲਾਤ ਤੁਹਾਡੇ ਬੜੇ ਉੱਚੇ ਆ ਜੀ ਫਿਰ ਤੇ। ਵਾਹ ਜੀ ਵਾਹ।
ਇਸ ਕਰਕੇ ਆ ਕਿ ਜਿਹਨੇ ਧੀ ਦੇ ਦਿੱਤੀ, ਉਹਨੇ ਹੋਰ ਪਿੱਛੇ ਕੀ ਰੱਖਿਆ?
ਬੜੇ ਉੱਚੇ ਵਿਚਾਰ ਆ ਜੀ ਤੁਹਾਡੇ। ਮੈਂ ਵੀ ਇਸ ਚੀਜ਼ ਨੂੰ ਹੀ ਸੋਚਦਾ ਰਹਿੰਦਾ ਆ। ਤੇ ਐਦਾਂ ਦੇ ਬੰਦੇ ਦੁਨੀਆ 'ਚ ਹੋਣ ਨਾ, ਤੇ ਕਿਆ ਹੀ ਬਾਤਾਂ ਨੇ।
ਹਾਂ।
ਹੈਪੀ, ਆ ਪਾਣੀ ਲਿਆਈਂ ਯਾਰ।
ਹਾਂਜੀ।
ਤੇ ਇਹ ਗੱਲ ਹੈਗੀ ਆ ਕਿ
ਚੱਲ ਰਹਿਣ ਦੇ, ਬਾਅਦ ਚ ਪੋ ਇਹਨੇ।
ਹੋਲੀ ਸਿਟੀ ਵਿੱਚ ਇੱਕ ਕੋਠੀ ਅਲੱਗ ਹੋਊਗੀ ਬੱਚੇ ਦੀ।
ਅੱਛਾ ਜੀ।
ਹਾਂ, ਤੇ ਉਹ ਬਹੂ ਆਉਣ ਤੋਂ ਪਹਿਲਾਂ A to Z ਹਰ ਚੀਜ਼ ਕੋਠੀ ਦੇ ਵਿੱਚ ਹੋਏਗੀ।
ਵਾਹ ਜੀ ਵਾਹ, ਵਾਹ ਜੀ ਵਾਹ।
ਤੇ ਅੱਜ ਬਾਕੀ ਜਿੰਨੇ ਇਲੈਕਟ੍ਰੋਨਿਕ ਜਿੰਨੇ ਪ੍ਰੋਡਕਟ ਆ, ਉਹ ਸਿੱਧੂ ਇੰਟਰਪ੍ਰਾਈਜ਼ ਤੋਂ ਜਾਣਗੇ।
ਤੁਹਾਡੀ ਗੱਲ ਕਰਨ ਦਾ ਤਰੀਕਾ, ਤੁਹਾਡੇ ਸੋਚ ਵਿਚਾਰ, ਪਹਿਰਾਵਾ, ਐਜੂਕੇਟ ਜੇ ਤੁਸੀਂ ਕਾਫੀ, ਹੈਂ।
ਬਸ ਜੀ, ਇਹ ਚੰਗੇ ਕਾਲਜਾਂ 'ਚ ਪੜ੍ਹੇ ਆ, ਚੰਗੀਆਂ ਯੂਨੀਵਰਸਿਟੀ 'ਚ ਪੜ੍ਹੇ ਆ ਤੇ ਉਹ ਦੇਣ ਆ। ਤੇ ਪ੍ਰੋਡਕਟ ਜਿਹੜੇ ਹੈਗੇ ਆ, ਤੁਸੀਂ ਮੈਨੂੰ ਵਿਖਾਓਗੇ?
ਹਾਂਜੀ, ਬਿਲਕੁਲ, ਕਿਉਂ ਨਹੀਂ। ਹੈਪੀ ਜੀ, ਪ੍ਰੋਡਕਟ ਵਿਖਾਈਏ ਜੀ?
ਹਾਂਜੀ ਭਾਜੀ।
ਲਓ ਜੀ, ਲਓ, ਚਲੋ ਜੀ।
ਲਓ ਜੀ, ਮੈਨੂੰ ਵਿਖਾ ਦਿਓ ਕਿਹੜੀ ਕਿਹੜੀ ਚੀਜ਼ ਹੈਗੀ ਆ।
ਆਓ ਜੀ।
ਕਿਉਂ ਆਪਣੇ ਦੀ ਕੋਸ਼ਿਸ਼ ਕਿ ਇੱਥੋਂ ਹੀ ਸਾਰਾ ਕੁਛ ਹੀ।
ਤੁਸੀਂ ਇੱਧਰ ਆ ਜਾਓ ਪਹਿਲਾਂ।
ਹਾਂਜੀ।
ਵਨ ਬਾਏ ਵਨ ਤੁਹਾਨੂੰ ਚੈੱਕ ਕਰਾਉਂਦੇ ਆ ਜੀ।
ਠੀਕ ਹੈ ਜੀ।
ਇਹ ਸਾਡੀ ਜੀ ਬ੍ਰਾਂਡ ਵਾਸ਼ਿੰਗ ਮਸ਼ੀਨ ਹੈ ਜੀ, LG ਦੀ।
ਓਕੇ ਜੀ।
ਤੁਸੀਂ ਚੈੱਕ ਕਰ ਲਓ, ਰੇਟ ਦਾ ਅਸੀਂ ਬਾਅਦ ਚ ਤੁਹਾਨੂੰ ਉੱਥੇ ਕਰ ਲੈਂਦੇ ਆ ਜੀ।
ਠੀਕ, ਠੀਕ।
ਠੀਕ ਹੈ ਜੀ। ਇਹ ਸਾਡਾ ਪ੍ਰੋਡਕਟ ਹੈ ਜੀ, ਨਵਾਂ ਆਇਆ ਜੀ। ਹੈਪੀ ਜੀ।
ਵੀ ਟਾਟਾ ਦਾ ਹੈਗਾ ਇਹ ਪ੍ਰੋਡਕਟ, ਟਾਟਾ ਕਰੋਮਾ।
ਅੱਛਾ।
ਠੀਕ ਹੈ ਜੀ।
ਟੌਪ ਲੋਡ ਹੈਗੀ ਜੀ ਵਾਸ਼ਿੰਗ ਮਸ਼ੀਨ।
ਕੋਈ ਗੱਲ ਨਹੀਂ, ਮਸ਼ੀਨਾਂ ਤੇ ਦੋ ਲਵਾਂਗੇ ਆਪਾਂ। ਹਾਂਜੀ।
ਕੋਈ ਨਹੀਂ, ਮੈਂ ਕਿਹਾ ਤੁਸੀਂ ਭਾਵੇਂ ਪੰਜ ਲਓ, ਇੱਥੇ ਤੁਹਾਨੂੰ ਪ੍ਰੋਡਕਟ ਫੁੱਲ ਬਟਾ ਫੁੱਲ ਮਿਲਣਗੇ।
ਕਿਉਂਕਿ ਇੱਕ ਤੇ ਕੱਪੜੇ ਧੋਣ ਵਾਸਤੇ ਹੋ ਗਈ ਨਾ, ਤੇ ਬੂਟ ਵੀ ਧੋਣੇ ਪੈਂਦੇ ਬਾਹਰੋਂ।
ਬੂਟ?
ਹਾਂ, ਉਹ ਇੱਕ ਮਸ਼ੀਨ ਬੂਟ ਧੋਣ ਵਾਸਤੇ ਲੈ ਲਾਂਗੇ, ਇੱਕ ਕੱਪੜੇ ਧੋਣ ਵਾਸਤੇ, ਦੋ ਮਸ਼ੀਨਾਂ ਆਪਣੀਆਂ ਹੋ ਗਈਆਂ ਜੀ। ਤੇ ਹੋਰ
ਇਹ ਪ੍ਰੋਡਕਟ ਸਾਡਾ ਨਵਾਂ ਆਇਆ ਜੀ। ਕਰੋਮਾ ਦਾ ਪ੍ਰੋਡਕਟ ਆ, ਟਾਟਾ ਪ੍ਰੋਡਕਟ।
ਹਾਂਜੀ।
ਬਹੁਤ ਵਧੀਆ ਵਾਸ਼ਿੰਗ ਮਸ਼ੀਨ ਹੈ ਇਹ। ਚਾਹੇ ਬੂਟ ਉਹ 'ਚ ਧੋ ਲਓ ਤੇ ਚਾਹੇ ਇਹ 'ਚ ਧੋ ਲਓ।
ਕੋਈ ਗੱਲ ਨਹੀਂ, ਜਿਹੜੀ ਮਰਜ਼ੀ ਦੇ ਦਿਓ, ਇੱਕ ਬੂਟ ਧੋਣ ਵਾਸਤੇ ਤੇ ਇੱਕ ਬਸ ਕੱਪੜੇ ਧੋਣ ਵਾਸਤੇ।
ਤੇ ਤੁਸੀਂ ਇਦਾਂ ਕਰੋ, ਤਿੰਨ ਲਓ, ਇਹ 'ਚ ਜਰਾਬਾਂ ਧੋ ਲਿਆ ਕਰੋ, ਇਹ 'ਚ ਬੂਟ ਧੋ ਲਿਆ ਕਰੋ।
ਕੋਈ ਗੱਲ ਨਹੀਂ, ਤਿੰਨ ਕਰ ਦਿਓ। ਕੋਈ ADVANCE ਸੋਚ ਆਪਣੀ ਵਾਲੀ, ਤਿੰਨ ਕਰ ਦਿਓ।
ਅੱਛਾ, ਵਾਸ਼ਿੰਗ ਮਸ਼ੀਨ ਤੁਸੀਂ ਦੇਖ ਲਈ?
ਮੈਂ ਦੇਖ ਲਈ ਜੀ।
ਹੁਣ ਤੁਸੀਂ ਕੀ ਫਰਿੱਜ ਦੇਖੋਗੇ?
ਹਾਂਜੀ।
ਆਓ ਜੀ। ਹੈਪੀ ਜੀ ਆਓ, ਤੁਸੀਂ ਰਹਿੰਦੇ ਹੋ ਦੁਕਾਨ ਤੇ, ਵੱਡੇ ਭਾਈ ਤੇ ਬੰਬੇ ਤੋਰ ਤੇ ਤੁਸੀਂ। ਇਹ ਸਾਡੇ ਕੋਲ ਕਰੋਮਾ ਦੀ ਡਬਲ ਡੋਰ ਫਰਿੱਜ ਹੈ ਜੀ।
ਓਕੇ ਜੀ।
ਠੀਕ ਹੈ ਜੀ, ਇਹ ਤੁਸੀਂ ਦੇਖੋ, ਕਿਆ ਸ਼ਾਨਦਾਰ ਪ੍ਰੋਡਕਟ ਬਣਾਇਆ ਕਰੋਮਾ
ਇਹ ਸਭ ਤੋਂ ਵੱਡਾ ਸਾਈਜ਼ ਹੈ ਜੀ?
ਹਾਂਜੀ।
ਸਭ ਤੋਂ ਵੱਡਾ।
ਲੀਟਰ ਹੈਗੀ ਜੇ।
ਓਕੇ ਜੀ, ਓਕੇ, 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 ਠੀਕ ਆ। ਇਹਦੇ ਨਾਲ ਦੇ ਤੁਸੀਂ ਦੋ ਪੀਸ ਕਰ ਦਿਓ।
ਦੋ?
ਹਾਂਜੀ।
ਦੋ ਕਰਾ ਦਿੰਦੇ ਜੀ।
ਦੋ ਪੀਸ ਇਹਦੇ ਨਾਲ ਦੇ ਕਰ ਦਿਓ। ਉਹ ਇਸ ਤਰ੍ਹਾਂ ਹੁੰਦਾ ਵੀ ਇੱਕ ਤਾਂ ਤਾਜ਼ਾ ਆਪਾਂ ਜਿਹੜਾ ਖਾਣ ਪੀਣ ਲਈ ਜਾਂ ਆਟਾ ਜਾਂ ਹੋਰ ਫਰੂਟ ਚੀਜ਼ਾਂ ਵਗੈਰਾ। ਇੱਕ ਹੁੰਦਾ ਵੀ ਜਦੋਂ ਚੀਜ਼ਾਂ ਵੱਧ ਜਾਂਦੀਆਂ, ਉਹਨਾਂ ਤੋਂ ਬਈਆਂ ਬਾਹਰ ਤੇ ਸੁੱਟਣੀਆਂ ਨਹੀਂ ਹੈਗੀਆਂ।
ਅੱਛਾ ਜੀ।
ਉਹ ਕੋਈ ਹੋਰ ਕੋਈ ਸੱਜਣ ਮਿੱਤਰ ਆ ਜਾਂਦੇ, ਉਹਨਾਂ ਨੂੰ ਵੀ ਆਪਾਂ
ਆਹੋ, ਜਿਵੇਂ ਅੱਜ ਕੱਲ੍ਹ ਵੇਖੋ ਜੀ, ਖਮੀਰਾ ਆਟਾ ਕਰਕੇ ਲੋਕੀ ਕਿੰਨਾ ਖਾਂਦੇ ਆ, ਸਵਾਦ ਲੈਂਦੇ ਆ, ਕਦੀ ਭਟੂਰੇ ਬਣਾ ਲਏ ਤੇ ਕਦੀ। ਇਹ ਸਾਡਾ ਜੀ ਇੱਕ ਨਾਰਮਲ ਪ੍ਰੋਡਕਟ ਹੈ ਜੀ, ਕਰੋਮਾ ਦਾ ਫਰਿੱਜ ਆ, ਇਹ ਵੀ ਬਹੁਤ ਵਧੀਆ ਆ। ਦੋ ਤਾਂ ਤੁਹਾਡੇ ਉਹ ਹੋ ਗਏ।
ਦੋ ਹੋ ਗਏ।
ਠੀਕ ਹੈ ਜੀ। ਤੇ ਸਾਡੇ ਕੋਲ ਕਰੋਮਾ ਦਾ ਪ੍ਰੋਡਕਟ ਆ, LG ਦਾ ਪ੍ਰੋਡਕਟ ਜੀ, ਸਾਈਜ਼ ਵੇਖੋ ਕਿੱਡਾ ਟੌਪ ਦਾ ਜੀ।
ਇੱਕ ਇਹ ਕਰ ਦਿਓ, ਕਈ ਵਾਰ ਗਰਮੀਆਂ 'ਚ ਬੂਟ ਰੱਖ ਲਈਏ, ਠੰਡੇ ਹੁੰਦੇ, ਠੰਡੇ ਕਰਕੇ ਪਾ ਲਈਏ, ਮਤਲਬ ਚਮੜਾ ਤਪਦਾ, ਬੂਟ ਬਾਟ ਰੱਖ ਲਿਆ ਕਰਾਂਗੇ ਇੱਕ 'ਚ। ਕੋਈ ਗੱਲ ਨਹੀਂ, ਤਿੰਨ ਚੀਜ਼ਾਂ ਹੋ ਗਈਆਂ। ਤੇ ਆਪਣਾ ਗੀਜ਼ਰ?
ਹਾਂਜੀ, ਗੀਜ਼ਰ ਵੀ ਜੀ। ਆਓ ਜੀ, ਇੱਧਰ ਹੀ ਆ ਜਾਓ ਤੁਸੀਂ।
ਲਓ ਜੀ।
ਇਹ ਬੰਦਾ ਯਾਰ ਕਿੱਥੋਂ ਆਇਆ? ਇਹ ਤੇ ਅੱਜ ਕੱਲ੍ਹ ਬੂਟ ਵੀ ਰੱਖਣ ਡਿਆ ਫਰਿੱਜਾਂ 'ਚ।
ਹਾਂਜੀ।
ਇਹ ਗੀਜ਼ਰ ਆ ਜੀ।
ਠੀਕ ਹੈ ਜੀ।
ਠੀਕ ਹੈ ਜੀ।
25 ਲੀਟਰ ਦਾ ਹੈਗਾ ਜੀ ਭਾਜੀ।
ਇਹ ਅੱਛਾ, 25 ਲੀਟਰ ਦਾ ਜੀ?
25 ਲੀਟਰ।
ਠੀਕ ਹੈ ਜੀ, 25 ਲੀਟਰ ਦਾ ਤੇ ਦੋ ਗੀਜ਼ਰ ਕਰ ਦਿਓ। ਠੀਕ ਹੈ ਜੀ। ਹਨਾ, ਇੱਕ ਬਾਥਰੂਮ 'ਚ ਲੱਗ ਜੂਗਾ, ਇੱਕ ਲੈਟਰਿਨ ਲੱਗ ਜੂਗਾ। ਸਿਆਲ 'ਚ ਜਦੋਂ ਦੋ ਨੰਬਰ ਦਾ ਹੱਥ ਧੋਣੇ ਤੇ ਠਰੇ ਹੱਥ ਨਾਲ ਸਾਰਾ ਸਿਸਟਮ ਥੱਲੇ ਉਹ ਜੰਮ ਜਾਂਦਾ, ਮੁੜ ਕੇ ਔਖਾ ਹੋ ਜਾਂਦਾ। ਉਹ ਲੈ ਕੇ ਆਪਾਂ ਉੱਥੇ ਲਾ ਲਾਂਗੇ। ਦੋ ਗੀਜ਼ਰ ਕਰ ਦਿਓ। ਤੇ ਹੋਰ ਸਾਹਿਬ ਜੀ, ਇਸ ਤੋਂ ਇਲਾਵਾ ਹੋਰ ਕਿਹੜੀ ਚੀਜ਼ ਦੱਸੋ ਜੀ ਸਾਨੂੰ।
LED ਹੈ ਜੀ ਸਾਡੇ ਕੋਲ।
LED?
32 inch, 42 inch.
ਲਓ ਜੀ।
50 ਇੰਚ, 52 ਇੰਚ, 65 ਇੰਚ।
ਹਾਂ।
ਤੁਸੀਂ ਦੇਖ ਸਕਦੇ ਹੋ ਜੀ।
ਇੱਕ 65 ਇੰਚ LED ਕਰ ਦਿਓ।
ਅੱਛਾ ਜੀ।
ਠੀਕ ਆ, ਤੇ ਇੱਕ ਛੋਟੀ ਕਰ ਦਿਓ।
ਬੂਟ ਟੰਗਿਆ ਕਰਨੇ ਉਹਦੇ ਨਾਲ?
ਨਹੀਂ ਨਹੀਂ, ਉਹ ਮਤਲਬ ਜਦੋਂ ਮੰਨ ਲਓ ਆਪਾਂ ਬੈਠੇ ਆ, ਦੋ ਨੰਬਰ ਕਰਨ ਗਏ ਆ।
ਹਾਂਜੀ।
ਉੱਥੇ ਵੀ ਚਲੋ ਬੰਦਾ ਕਈ ਵਾਰ ਹੁੰਦਾ ਜੇ ਕਬਜ਼ ਕੁਬਜ਼ ਜਾਈਏ ਤੇ ਬੰਦਾ ਓਨੇ ਚਿਰ ਚੈਨਲ ਚੂਨਲ ਵੇਖਦਾ ਰਹਿੰਦਾ, ਸਭ ਟਾਈਮ ਪਾਸ ਹੋ ਜਾਂਦਾ ਨਾ, ਉੱਦਾਂ ਤਾਂ ਬੋਰਿੰਗ ਹੁੰਦੀ ਆ। ਦੋ ਕਰ ਦਿਓ, ਇੱਕ ਉੱਥੇ ਆਪਾਂ ਲਾ ਲਾਂਗੇ। ਲਿਖ ਲਿਓ।
ਗੱਲਾਂ ਤੇ ਇਹਦੀਆਂ ਮੈਨੂੰ ਉਲਟੀਆਂ ਜਿਹੀਆਂ ਲੱਗਣ ਡੀਆਂ, ਪਰ ਸਾਨੂੰ ਕੀ, ਅਸੀਂ ਤਾਂ ਪ੍ਰੋਡਕਟ ਵੇਚਣੇ। ਹਾਂਜੀ।
ਇਹ ਹੋ ਗਏ ਜੀ।
ਠੀਕ ਹੈ ਜੀ। ਅੱਛਾ ਹੈਪੀ ਜੀ, ਤਿੰਨ ਵਾਸ਼ਿੰਗ ਮਸ਼ੀਨ ਹੋ ਗਈਆਂ ਜੀ, ਦੋ ਡਬਲ ਡੋਰ ਫਰਿੱਜਾਂ, ਇੱਕ ਛੋਟੀ ਫਰਿੱਜ ਜੇ, ਤੇ ਇੱਕ LED ਇਹਨਾਂ 65 ਇੰਚ ਦੀ ਕੀਤੀ ਹੈ ਤੇ ਇੱਕ ਇਹਨਾਂ ਕੀਤੀ ਹੈ 42 ਇੰਚ ਦੀ।
ਹਾਂਜੀ।
ਇਹ ਨੋਟ ਕਰ ਲਿਓ, ਬਾਕੀ ਅਸੀਂ ਰੇਟ ਉੱਥੇ ਬੈਠ ਕੇ ਕਰਦੇ ਇਹਨਾਂ ਕੋਲੋਂ। ਠੀਕ ਹੈ ਜੀ। ਇਸ ਤੋਂ ਇਲਾਵਾ ਜੀ ਕੁਝ ਹੋਰ ਖਰੀਦਣਾ ਚਾਹੋਗੇ?
ਹੋਰ ਤੁਸੀਂ ਵੇਖ ਲਓ ਆਪਣਾ ਜ਼ਰੂਰੀ ਚੀਜ਼ ਕਿਹੜੀ ਆ। ਇੱਕ ਤੇ ਆਹ ਜਿਹੜਾ ਹੁੰਦਾ ਆ ਆਪਣਾ ਓਵਨ, ਹਨਾ?
ਓਵਨ।
ਓਵਨ।
ਹਾਂ, ਕੋਈ ਰੋਟੀ ਪਾਣੀ ਹਨਾ।
ਬਿਲਕੁਲ ਜੀ। ਇਹ ਵਿਆਹ ਆਪਣਾ ਬੇਟੀ ਦਾ ਹੈ ਜੀ?
ਨਹੀਂ ਨਹੀਂ, ਬੇਟੇ ਦਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਆਪਾਂ ਦਾਜ ਨਹੀਂ ਲੈਣਾ।
ਦਾਜ ਲੈਣਾ ਨਹੀਂ ਆ।
ਆਪਣੇ ਕੋਲੋਂ ਸਾਰੀ ਚੀਜ਼ਾਂ ਖਰੀਦ ਲੈਣੀਆਂ। ਇੱਕ ਦੋ ਇਹ ਕਰ ਦਿਓ, ਇੱਕ ਰੋਟੀ ਵਾਸਤੇ, ਇੱਕ ਥੋੜਾ ਛੋਟਾ ਕਰ ਦਿਓ, ਜਿੱਦਾਂ ਸਿਆਲ 'ਚ ਬਾਹਰ ਜਾਣਾ ਤਾਂ ਬੂਟ ਗਰਮ ਕਰਕੇ ਬੰਦਾ ਵੀ ਬਾਹਰ ਕੱਢ ਕੇ ਪਾ ਦਿੰਦਾ ਤਾਂ ਉਹ ਪੈਰ ਜਿਹੜੇ ਨਿੱਘੇ ਰਹਿੰਦੇ। ਦੋ ਹਨਾ, ਇੱਕ ਰੋਟੀ ਵਾਸਤੇ ਉਹ ਚੀਜ਼।
ਬੂਟ ਸਾਰਾ ਪਰਿਵਾਰ ਹੀ ਬੂਟ ਹੀ ਪਾਉਂਦਾ ਹੈ, ਚੱਪਲਾਂ ਚੁੱਪਲਾਂ ਨਹੀਂ ਪਾਉਂਦਾ?
ਚੱਪਲਾਂ ਘਰ 'ਚ ਪਾਈ ਦੀਆਂ ਨੇ।
ਅੱਛਾ, ਠੀਕ ਹੈ। ਇੱਕ ਇੱਕ ਜੋੜਾ ਹੀ ਹੋਣਾ ਫਿਰ ਮੇਰੇ ਖਿਆਲ 'ਚ।
ਬਥੇਰੇ ਆ ਜੀ, ਸਿਹਤ ਨਾਲੋਂ ਕੀ ਚੰਗਾ। ਤੇ ਸਾਹੀ ਤਾਂ ਆਪਣੇ ਮੇਰਾ ਪਰਿਵਾਰ ਦੀ ਸੇਫਟੀ ਲਈ ਸਾਰੀ ਮਿਹਨਤ ਕਰੀਦੀ ਆ।
ਸਹੀ ਸਹੀ ਜੀ, ਬੂਟਾਂ ਤੇ ਸਾਰੀ ਰਹਿ ਗਈ ਮਿਹਨਤ ਤੁਹਾਡੀ। ਹਾਂਜੀ, ਆਓ ਜੀ।
ਗੀਜ਼ਰ ਵੀ ਹੋ ਗਿਆ।
ਹਾਂਜੀ।
ਗੀਜ਼ਰ ਦੋ ਹੋ ਗਏ ਨਾ? ਹਾਂਜੀ, ਦੋ। ਹਾਂ, ਤੇ ਜਿਹੜੀ ਫਰਿੱਜ ਆਪਾਂ ਕਿੰਨੇ ਕੀਤੇ ਆ? ਦੋ।
ਦੋ ਵੱਡੀਆਂ ਡਬਲ ਡੋਰ, ਇੱਕ ਛੋਟੀ।
ਇੱਕ ਛੋਟੀ, ਚਲੋ। ਤੇ ਤਿੰਨ ਹੋ ਗਈਆਂ ਵਾਸ਼ਿੰਗ ਮਸ਼ੀਨ ਹੋ ਗਈ ਹਨਾ।
ਵਾਸ਼ਿੰਗ ਮਸ਼ੀਨ।
ਤੇ ਇੱਕ ਉਹ ਜਿਹੜਾ ਕੋਈ ਮਿਊਜ਼ਿਕ ਸਿਸਟਮ ਇਦਾਂ ਚੱਲਦਾ ਹੋਮ
ਮੈਂ ਕਿਹਾ ਜਿੰਨੇ ਮਰਜ਼ੀ ਲਓ ਜੀ, ਸਾਡੇ ਕੋਲ ਅਲੱਗ-ਅਲੱਗ ਕੰਪਨੀ ਦੇ ਆ, ਸੋਨੀ ਦਾ ਆ ਜੀ।
ਹਨਾ। ਇਹ ਕਰ ਦਿਓ।
ਇਹ ਕਰ ਦਿਓ।
ਦੋ ਕਰ ਦਿਓ ਇਹ। ਇੱਕ ਲਾਵਾਂਗੇ ਆਪਾਂ ਆਪਣੇ ਰੂਮ 'ਚ।
ਹਾਂਜੀ।
ਇੱਕ ਲਾ ਦਾਂਗੇ ਆਪਾਂ ਦੂਜੇ ਪਾਸੇ। ਕਈ ਵਾਰ ਨਾ ਨਹੀਂ, ਚੌਂਕ 'ਚ ਨਹੀਂ, ਜਿਹੜਾ ਸਟੋਰ 'ਚ ਚੂਹੇ ਚਾਹੇ ਹੁੰਦੇ ਆ।
ਚੌਂਕ 'ਚ? ਅੱਛਾ।
ਤੇ ਚੂਹੇ ਖੜਾਕ ਬੜਾ ਕਰਦੇ, ਜੇ ਮਿਊਜ਼ਿਕ ਉੱਥੇ ਲੱਗਾ ਉਹ ਤਾਂ ਆਪੇ ਨੱਚਦੇ ਨੁੱਚਦੇ ਰਹਿਣਗੇ, ਐਂਟਰਟੇਨਮੈਂਟ ਦਾ ਰਹੇਗਾ ਹਨਾ, ਉਹ ਡਿਸਟਰਬ ਕਰਦੇ ਆ।
ਬੰਦਾ ਸ਼ੁਗਲੀ ਯਾਰ।
ਆਓ ਜੀ ਆਪਣਾ।
ਵੈਸੇ ਹੈਪੀ ਭਾਜੀ ਕਮਾਲ ਦੇ ਬੰਦੇ ਨੇ, ਇਹਨਾਂ ਸਾਡੇ ਕੋਲ ਰੇਟ ਰੂਟ ਨਹੀਂ ਪੁੱਛਿਆ ਤੇ ਵਿਚਾਰ ਵੀ ਇਹਨਾਂ ਦੇ ਬੜੇ ਉੱਚੇ ਆ। ਤੇ ਬਾਕੀ ਚਲੋ ਕੋਈ ਨਹੀਂ, ਸਾਡੇ ਕੋਲ ਇੰਨੇ ਪ੍ਰੋਡਕਟ ਲੈ ਕੇ ਚੱਲੇ ਆ, ਅਸੀਂ ਇਹਨਾਂ ਨੂੰ ਕੰਸੈਸ਼ਨ ਹੀ ਕਰਾਂਗੇ, ਲੈਸ ਤੋਂ ਲੈਸ ਹੀ ਲਾਵਾਂਗੇ।
ਇਹ ਆਪਣਾ 26 ਜਨਵਰੀ ਦਾ ਹੈਗਾ ਆ ਵਿਆਹ।
ਐਸ 26 ਦਾ।
26 ਜਨਵਰੀ ਤੁਸੀਂ ਨੋਟ ਕਰੋ ਨਾ। 26 ਜਨਵਰੀ ਨੋਟ ਕਰੋ, ਮੈਂ ਨਾਲੇ ਡੱਬਾ ਵੀ ਲੈ ਕੇ ਆਇਆ।
ਓਕੇ ਹੈਪੀ, ਉਹ ਯਾਰ ਉਹ ਜਿਹੜੀ ਸਾਡੇ ਕੋਲ ADVANCE ਆਈ ਆ ਪ੍ਰੋਡਕਟ ਲਈ, ਉਹਨੂੰ ਮਨਾ ਕਰ ਦਈਏ ਫਿਰ ਠੀਕ ਰਵਾਂਗੇ। ਅਸੀਂ ਉਹਨੂੰ ਕੀ ਲੈਣਾ 50-60 ਹਜ਼ਾਰ ਦੇ ਸਾਈ ਨੂੰ, 5-7 ਲੱਖ ਦਾ ਸਮਾਨ ਜਾ ਰਿਹਾ। ਤੂੰ ਮਨਾ ਕਰ, ਦੋਵਾਂ ਪਾਰਟੀ ਨੂੰ ਮਨਾ ਕਰ ਦੇ। ਕਰ ਫੋਨ, ਸਾਈਡ ਤੇ ਹੋ ਕੇ ਫੋਨ ਕਰ, ਕਰਕੇ ਤੇ ਮੇਰੇ ਕੋ ਆ। ਹੌਲੀ ਗੱਲ ਕਰੀ ਥੋੜੀ ਜੀ, ਗੱਲ ਬੜੀ ਉੱਚੀ ਕਰਦਾ ਤੂੰ।
ਤੇ ਨਾਲੇ ਇਹ ਜਿਹੜਾ ਸਮਾਨ ਆ, ਇਹ ਆਪਣਾ 24 ਜਨਵਰੀ ਤੱਕ ਜਿਹੜਾ ਨਾ ਸਾਡੇ ਪਹੁੰਚ ਜਾਣਾ ਚਾਹੀਦਾ।
ਮੈਂ ਕਿਹਾ ਜੀ ਉਹਦੀ ਫਿਕਰ ਨਾ ਕਰੋ।
ਹਨਾ।
ਸਾਡੀ ਜਿਹੜੀ ਡਿਲੀਵਰੀ ਹੈ ਨਾ,
ਹਾਂਜੀ,
ਗੈਸਟ ਜਿਹੜਾ ਹੁੰਦਾ ਨਾ ਪਰਮਾਤਮਾ ਦਾ ਰੂਪ ਹੁੰਦਾ ਆ। ਤੇ ਤੁਹਾਡੇ ਤੇ ਅੱਗੇ ਵਿਚਾਰ ਬੜੇ ਉੱਚੇ, ਬਹੁਤ ਉੱਚੇ।
ਹਾਂਜੀ।
ਠੀਕ ਹੈ ਜੀ, ਤੇ ਤੁਸੀਂ ਫਿਕਰ ਨਾ ਕਰੋ। ਤੁਸੀਂ 24 ਨੂੰ ਕਹਿ ਰਹੇ ਹੋ, ਅਸੀਂ 23 ਨੂੰ ਤੁਹਾਡੇ ਕੋਲ ਸ਼ਾਮ ਨੂੰ ਪ੍ਰੋਡਕਟ ਪਹੁੰਚਾ ਦਿਆਂਗੇ।
23 ਜਨਵਰੀ ਨੂੰ ਹਰ ਹਾਲਤ ਪਹੁੰਚਣਾ ਚਾਹੀਦਾ। ਜੇ 23 ਜਨਵਰੀ ਤੋਂ ਲੇਟ ਹੋਇਆ ਤੇ ਉਹ ਤੁਹਾਨੂੰ ਜਿਹੜਾ ਹੈਗਾ ਜੁਰਮਾਨਾ ਲੱਗੂਗਾ ਜੇ। ਜਿੰਨੀ ਪੇਮੈਂਟ ਦਾ ਆਪਾਂ ਤੁਹਾਡੇ ਕੋਲ ਪ੍ਰੋਡਕਟ ਲੈ ਰਹੇ ਆ, ਤੁਹਾਨੂੰ ਡਬਲ ਦੇਣੀ ਪਊਗੀ। ਸਾਡੀ ਐਡਵਾਂਸ ਸੋਚ ਆ, ਐਡਵਾਂਸ ਚੱਲਣ ਵਾਲੇ ਬੰਦੇ ਆ।
ਵੇਖੋ ਭਾਜੀ, ਮੈਂ ਪਹਿਲਾਂ ਹੀ ਕਹਿ ਤਾ, ਤੁਹਾਡੇ ਵਿਚਾਰ ਹੀ ਬੜੇ ਟੌਪ ਦੇ ਆ।
ਤੇ ਮੈਨੂੰ ਰੇਟ ਲਿਸਟ ਲਿਖ ਕੇ ਦੇ ਦਿਓ। ਹਾਂਜੀ। ਮੈਂ ਮੁੜ ਕੇ ਤੁਹਾਨੂੰ ਉਸੇ ਹਿਸਾਬ ਦੇ ਨਾਲ ਹੀ ਤੁਹਾਡੀ ਪੇਮੈਂਟ ਜਿਹੜੀ ਬਕਾਇਆ ਰਾਸ਼ੀ ਹੋਊਗੀ, ਉਹ ਮੈਂ ਤੁਹਾਨੂੰ ਦਊਂਗਾ।
ਇੱਕ ਮਿੰਟ ਦਿਓ ਜੀ। ਹਾਂ। 26 ਜਨਵਰੀ 26।
ਤੁਸੀਂ ਹਾਂ, ਤਾਂ ਮੈਨੂੰ ਰਸੀਦ ਦੇ ਦਿਓ।
ਲਓ ਜੀ, ਆ ਗਈ, ਆ ਗਈ। ਹਾਂਜੀ। ਬਾਕੀ ਤੁਸੀਂ ਫਿਕਰ ਨਾ ਕਰੋ, ਸਾਨੂੰ ਤੇ ਹੈਗਾ। ਅੱਛਾ, ਤੁਸੀਂ ਇਹ ਐਡਰੈਸ ਦੱਸੇ, ਹੋਲੀ ਸਿਟੀ?
Holy city.
Holy city.
Sandesh ਲਹਿਰੀ ਸਾਹਿਬ ਹੋਣਾਂ ਦੇ ਨਾਲ ਹੀ ਕੋਠੀ।
ਓ ਹੋ ਹੋ ਹੋ, ਵਾਹ ਜੀ ਵਾਹ ਵਾਹ। ਅੱਜ ਕੱਲ੍ਹ ਤੇ
ਸਿੱਧੂ ਸਾਹਿਬ ਦੀ ਕੋਠੀ ਲੰਘ ਕੇ ਅਗਲੇ ਪਾਸੇ ਉਹ ਲਹਿਰੀ ਸਾਹਿਬ ਹੋਣਾਂ ਦੀ ਕੋਠੀ ਆ ਜਾਣੀ, ਸੰਦੇਸ਼ ਲਹਿਰੀ ਸਾਹਿਬ ਹੋਣਾਂ ਦੀ, ਉਧਰ ਨਾਲ ਹੀ ਆਪਣੀ।
ਤੁਸੀਂ ਤੇ ਕਲਾਕਾਰਾਂ ਦੇ ਨਾਂ ਹੀ ਬੜੇ ਦੱਸਦੇ ਆ ਜੀ, ਕੀ ਕਰੀਏ ਹੁਣ। ਲਓ ਜੀ।
ਲਓ ਜੀ, ਇਹ ਪੇਮੈਂਟ ਸਮਝ ਲਓ ਤੁਹਾਡੇ ਕੋਲ ਆ ਗਈ, ਆ ਗਈ।
ਆ ਗਈ?
ਹਾਂ, ਪੇਮੈਂਟ ਮੈਂ ਸਮਝ ਲਓ ਤੁਹਾਡੇ ਕੋਲ ਆ ਗਈ।
ਕੋਈ ਨਹੀਂ ਜੀ, ਫਿਕਰ ਨਾ ਕਰੋ ਤੁਸੀਂ।
ਤੁਸੀਂ 24 ਜਨਵਰੀ ਨੂੰ ਭੇਜਣਾ ਨਾ, ਤੇ ਤੁਹਾਡੇ ਕੋਲ 20 ਜਨਵਰੀ ਨੂੰ ਪੇਮੈਂਟ ਕੋਲ ਹੋਊਗੀ।
ਮੈਂ ਕਿਹਾ ਜੀ, ਤੁਸੀਂ ਫਿਕਰ ਨਾ ਕਰੋ। ਹਾਂ। 23 ਤਰੀਕ ਨੂੰ ਸ਼ਾਮ ਦੇ ਵੇਲੇ ਸਾਰੇ ਪ੍ਰੋਡਕਟ ਤੁਹਾਡੇ ਘਰ ਹੋਣਗੇ।
ਹਾਂਜੀ। ਤੇ ਰੇਟ ਬਸ ਹੁਣ ਇਹ ਜੋ ਲੱਗ ਗਿਆ, ਇਹੀ ਆ।
ਇਹੀ ਆ ਜੀ, ਇਹੀ। ਨਾ ਇੱਧਰ ਤੇ ਨਾ ਉੱਧਰ।
ਹਾਂ, ਆਹ ਲਓ ਤੁਸੀਂ।
ਹੈਪੀ, ਉਹ ਹੋ ਗਏ ਦੋਵੇਂ ਕੈਂਸਲ ਸਾਈਆਂ? ਹਾਂਜੀ। ਚੱਲ ਵਧੀਆ ਕੀਤਾ ਈ ਭਰਾਵਾ, ਵਧੀਆ ਕੀਤਾ।
ਆਹ ਲਓ ਤੁਸੀਂ ਮਠਿਆਈ।
ਉਹ ਲੈ ਜੀ।
ਸਾਡੇ ਵੱਲੋਂ ਡੱਬਾ ਵਿਆਹ ਦਾ।
ਇਹ ਵੇਖ, ਕਿਆ ਉੱਚੇ ਵਿਚਾਰ ਆ ਜੀ, ਤੁਸੀਂ ਸਾਡੇ ਲਈ ਡੱਬਾ ਲੈ ਕੇ ਆਏ ਹੋ।
ਹਾਂ। ਓਹੋ ਹੋ। ਤੇ ਮੈਨੂੰ ਹੁਣ ਇਜਾਜ਼ਤ ਜੀ, ਮੈਂ ਜਾਵਾਂ।
ਉਹ ਇੱਕ ਮਿੰਟ ਜੀ, ਇੱਕ ਮਿੰਟ। ਤੁਸੀਂ ਕਹਿ ਰਹੇ ਹੋ ਵੀ 26 ਜਨਵਰੀ, ਆਹ ਤੇ ਸਾਲ ਤੇ 2036 ਲਿਖਿਆ, 26 ਜਨਵਰੀ 2036।
ਹਾਂ, 26 ਜਨਵਰੀ 2036 ਦਾ ਵਿਆਹ ਆ।
ਤੇ ਸਰ ਜੀ, ਤੁਸੀਂ ਪ੍ਰੋਡਕਟ ਤੇ ਆ, ਤੁਸੀਂ ਤੇ ਕਹਿ ਰਹੇ ਹੋ 24 ਜਨਵਰੀ ਨੂੰ ਪਹੁੰਚਾ ਦਿਓ।
ਤੇ ਭਾਜੀ, ਐਡਵਾਂਸ ਸੋਚ ਹੈ ਨਾ ਸਾਡੀ, ਅਸੀਂ ਤਾਂ ਐਡਵਾਂਸ ਜਿਹੜਾ ਚੱਲਦੇ ਆ।
ਯਾਰ, ਕਮਾਲ ਦਾ ਬੰਦਾ ਆ, ਘੰਟਾ ਹੋ ਗਿਆ ਸਿਰ ਖਪਾਈ ਕਰਕੇ। ਉਹ ਇੱਕ ਮਿੰਟ ਖਲੋ ਜਾ ਯਾਰ, ਘੰਟਾ ਹੋ ਗਿਆ ਸਿਰ ਖਪਾਈ ਕਰਤੀ, ਕਦੀ ਜਰਾਬਾਂ ਫਰਿੱਜ 'ਚ ਰੱਖਣੀਆਂ, ਕਦੀ ਮਸ਼ੀਨ 'ਚ ਰੱਖਣੀਆਂ, ਨਾ ਤੂੰ ਕੋਈ ਪੈਸਾ ਦਿੱਤਾ ਤੇ।
ਹਾਂ, ਨਾਲੇ ਬਰਾਤ ਤੇ ਵੀ ਆਉਣਾ।
ਓ ਯਾਰ, ਇਹ ਕਮਾਲ ਦਾ ਬੰਦਾ, ਸਾਡੀਆਂ ਪਹਿਲੀਆਂ। ਹੈਪੀ, ਗੱਲ ਸੁਣ, ਇੱਧਰ ਤੇ ਆ ਯਾਰ, ਕਮਲੇ ਕਰਤਾ ਇਹਨੇ। ਮੈਂ ਤੇ ਉਹ ਸਤਿ ਸ੍ਰੀ ਅਕਾਲ ਦੀ ਕੋਟ ਪੈਂਟ ਪਾਇਆ ਯਾਰ, ਇੱਦਾਂ ਦਾ ਲੱਗਣ ਡਿਆ ਜਿਵੇਂ ਬੜਾ ਪੜ੍ਹਿਆ ਹੁੰਨਾ ਆ। ਇਹਦੇ ਦਿਮਾਗ 'ਚ ਤੂੜੀ ਭਰੀ ਆ, ਦਿਮਾਗ ਖਰਾਬ ਕਰਤਾ। ਆ ਵੇਖ, 1 ਘੰਟਾ ਲਾ ਕੇ ਦਿਮਾਗ ਖਰਾਬ ਕਰ ਗਿਆ। 26 ਜਨਵਰੀ 2036 ਲਿਖਿਆ, ਪਤਾ ਨਹੀਂ ਕਿੱਥੋਂ ਆ ਗਿਆ ਸੀ। ਅਸੀਂ ਜਰਾਬਾਂ ਲਾਉਣੀਆਂ, ਇਹ ਕਰਨਾ, ਉਹ ਕਰਨਾ, ਤੂੜੀ ਭਰੀ ਇਹਦੇ ਦਿਮਾਗ 'ਚ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਪਾਪਾ ਜੀ ਨੇ ਭੇਜਿਆ ਜੋ।
ਉਹ ਕਿਹੜੇ ਪਾਪਾ ਜੀ ਨੇ?
ਸਾਡੇ ਪਾਪਾ ਜੀ ਨੇ, ਕਹਿੰਦੇ ADVANCE ਹੀ ਵਿਆਹ ਦਾ ਸਮਾਨ ਲੈਣਾ ਹੈ, ਬੁਕਿੰਗ ਕਰੋ ਕਹਿੰਦੇ।
ਉਹ ਇਹਨੂੰ ਬਾਹਰ ਕੱਢ ਓਏ, ਬਾਹਰ ਕੱਢ। ADVANCE ਉਹ ਚੱਲੋ ਭਰਾ ਤੁਰਦਾ ਉਹ ਜੱਦਾ ਕਿਸੇ ਥਾਂ ਦਾ ADVANCE ਲੈਣਾ ਇਹਨੇ।
ADVANCE ਹੀ ਪੇਮੈਂਟ।
ਅੱਗੇ ਹੀ ਉਹ ਦਿਮਾਗ ਖਰਾਬ ਕਰ ਗਿਆ। ਕੋਟ ਪੈਂਟ ਤੇ ਉਹਨੇ ਇਦਾਂ ਪਾਇਆ ਸੀ ਜਿਵੇਂ ਮਿਨਿਸਟਰ ਲੱਗਾ ਹੁੰਦਾ ਆ, ਉਹ ਵੀ ਨੀਲੇ ਰੰਗ ਦਾ। ਇਹ ਜਰਾਬਾਂ ਪਾਉਣੀਆਂ ਫਰਿੱਜਾਂ 'ਚ, ਇਹ ਕਰਨਾ।
ਤੇ ਭਾਈ, ਉਹ ਜਿਹੜੇ ਕੈਂਸਲ ਕੀਤੇ ਆ ਆਰਡਰ, ਹੁਣ ਬਾਈ ਜਿਹੜਾ ADVANCE ਆਇਆ ਤੇ ਉਹ ਲੈਣਾ।
ਓਏ ਆ ਤੇਰੇ ਗਾੜੀ ਹੱਥ ਜੋੜੇ ਓ ਭਰਾ, ਉਹਨਾਂ ਤੇ ਮੈਨੂੰ ਘਾਟਾ ਪਵਾਉਣਾ ਪਵਾਉਣਾ, ਤੂੰ ਵੀ ਪਵਾਏਂਗਾ ਆਪਣਾ ਹੋ ਕੇ। ਕਮਾਲ ਦੀ ਗੱਲ ਹੈ ਯਾਰ।